ਬਿਜਲੀ ਮਹਿਕਮੇ ਦੀ ਲਾਪਰਵਾਹੀ ਕਾਰਨ ਦੁੱਧ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਲੇ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਭੈਰ ਕਲਾਂ ਦੇ ਗੁੱਜਰ ਪਰਿਵਾਰ ਦੀਆਂ ਦੋ ਮਹਿੰਗੇ ਭਾਅ ਦੀਆਂ ਸੂਣ ਵਾਲੀਆਂ ਮੱਝਾਂ ਦੀ ਦਰਦਨਾਕ ਮੌਤ ਹੋ ਗਈ, ਜਦਕਿ ਸੱਤ ਪਸ਼ੂਆਂ ਨੂੰ ਬਚਾ ਲਿਆ ਗਿਆ। ਇਸ ਘਟਨਾ ਤੋਂ ਬਾਅਦ ਗੁੱਜਰ ਪਰਿਵਾਰ ਵਿੱਚ ਬਿਜਲੀ ਵਿਭਾਗ ਦੇ ਖਿਲਾਫ ਖਾਸਾ ਰੋਸ ਵੇਖਣ ਨੂੰ ਮਿਲਿਆ। ਪੀੜਤ ਗੁੱਜਰ ਮਸ਼ਹੂਰ ਨੇ ਕਿਹਾ ਕਿ ਪਿਛਲੇ 3-4 ਦਿਨਾਂ ਤੋਂ ਬਿਜਲੀ ਦੀ ਤਾਰ ਟੁੱਟ ਕੇ ਜ਼ਮੀਨ ਤੇ ਡਿੱਗੀ ਹੋਈ ਸੀ। ਵਿਭਾਗ ਦੇ ਮੁਲਾਜ਼ਮ ਹਜ਼ਾਰਾਂ ਲੱਖਾਂ ਰੁਪਏ ਤਨਖਾਹ ਲੈਂਦੇ ਹਨ, ਪਰ ਅਜਿਹੀਆਂ ਲਾਪਰਵਾਹੀਆਂ ਕਾਰਨ ਗਰੀਬ ਲੋਕ ਜਿੱਥੇ ਆਪਣੇ ਜਾਨਵਰਾਂ ਤੋਂ ਹੱਥ ਧੋਂਦੇ ਹਨ, ਉੱਥੇ ਹੀ ਕਈ ਲੋਕ ਆਪਣੀ ਜ਼ਿੰਦਗੀ ਵੀ ਇਹਨਾਂ ਦੀ ਲਾਪਰਵਾਹੀ ਕਾਰਨ ਗਵਾ ਜਾਂਦੇ ਹਨ। ਉਹਨਾਂ ਸਰਕਾਰ ਪਾਸੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਮ ਮਸ਼ਹੂਰ ਗੁੱਜਰ ਹੈ।
ਕੀ ਕੰਮ ਕਰਦੇ ਸਰ?
ਅਸੀਂ ਦੁੱਧ ਦਾ ਕੰਮ ਕਰਦੇ ਆ।
ਜਿਹੜੀਆਂ ਮੈਸਾਂ ਦੀ ਡੈਥ ਹੋਈ, ਇਹਦੇ ਬਾਰੇ ਜਾਣਕਾਰੀ ਦਿਓ।
ਇਹਦੇ ਬਾਰੇ ਜਾਣਕਾਰੀ ਇਹ, ਇੱਥੇ ਨਾ ਸਾਡੇ ਪਸ਼ੂ ਚੁਗਣ ਆਏ ਸੀ ਤੇ ਇਹਦੇ ਨਾ ਕਰੰਟ ਵਾਲੀ ਤਾਰ ਥੱਲੇ ਡਿੱਗੀ ਸੀ। ਅੱਜ 3-4 ਦਿਨ ਹੋ ਗਏ, ਸਾਰੇ ਬੰਦੇ ਇੱਥੇ ਗਵਾਹੀ ਦੇ ਰਹੇ ਆ ਬਈ ਸਾਨੂੰ ਵੀ ਕਰੰਟ ਵੱਜਿਆ, ਔਰ ਮੀਡੀਆ ਵਾਲਾ ਆਇਆ ਸੀ ਇੱਥੇ। ਇਹਨਾਂ ਚੋਂ ਦੋ ਮੈਸਾਂ ਦੀ ਡੈਥ ਹੋ ਗਈ, ਬਾਕੀ ਸੱਤ ਮੈਸਾਂ ਅਸਾਂ ਮਸਾਂ ਬਚਾਈਆਂ। ਸਾਨੂੰ ਨਾ ਗਰੀਬਾਂ ਨੂੰ ਇਨਸਾਫ ਹੋਣਾ ਚਾਹੀਦਾ। ਇਹਨਾਂ ਨੇ ਬੱਤੀ ਵਾਲਿਆਂ ਨੇ ਦੇਖ ਨਹੀਂ ਹੁੰਦੇ, ਇਹਨਾਂ ਤੋਂ 50-50 ਹਜ਼ਾਰ ਸਰਕਾਰਾਂ ਤੋਂ ਇਹ ਤਨਖਾਹ ਲੈਂਦੇ ਆ। ਇਹਨਾਂ ਨੂੰ ਪਤਾ ਨਹੀਂ ਲੱਗਦਾ ਅਸੀਂ ਕੀ ਕਰਨਾ ਕੀ ਨਹੀਂ। ਇਹ ਚੜੇ ਮਹੀਨੇ ਆਪਣੀ ਤਨਖਾਹ ਲਈ ਜਾਂਦੇ ਆ। ਇਹਨਾਂ ਨੂੰ ਪਤਾ ਨਹੀਂ ਇੱਥੇ ਤਾਰ ਡਿੱਗੀ, ਅੱਜ 3-4 ਦਿਨ ਹੋ ਗਏ, ਉੱਤੋਂ ਗੱਭਿਓਂ ਲੈਣ ਕਰਕੇ ਜੇ ਬੰਦਾ ਲੱਗ ਜਾਂਦਾ ਕੋਈ ਫਿਰ ਠੀਕ ਸੀ।
ਕਿੰਨੀ ਕੁ ਕੀਮਤ ਦੀਆਂ ਮੈਸਾਂ ਸਰ?
ਇਹ ਸਾਡੀਆਂ 2-2 ਲੱਖ ਦੀਆਂ ਮੈਸਾਂ।
ਕਿੰਨੇ ਲੱਖ ਦਾ ਨੁਕਸਾਨ ਹੋ ਗਿਆ?
4 ਲੱਖ ਦਾ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਬਈ ਸਾਨੂੰ ਸਾਡਾ ਇਨਸਾਫ ਹੋਣਾ ਚਾਹੀਦਾ।
ਕਿੱਥੇ ਡੇਰਾ ਤੁਹਾਡਾ ਹੈ?
ਸਾਡਾ ਭੈਰ ਕਲਾਂ ਦੇ ਸਾਹਮਣੇ ਡੇਰਾ ਹੈ।
ਕਿੰਨੀਆਂ ਕੁ ਮੈਸਾਂ ਰੱਖੀਆਂ ਹੋਈਆਂ ਸਰ?
ਸਾਡੇ ਕੋਲ ਪੰਜ ਸੱਤ ਮੈਸਾਂ ਹੈ।
ਦੁੱਧ ਵੇਚਣ ਦਾ ਹੀ ਕੰਮ ਕਰਦੇ ਆ?
ਦੁੱਧ ਵੇਚਣ ਦਾ ਹੀ ਕੰਮ ਕਰਦੇ ਆ। ਇਹਨਾਂ ਨੇ ਅਣਗਹਿਲੀ ਕੀਤੀ ਹੈ। ਇਹਨਾਂ ਨੂੰ ਲੱਭਦਾ ਨਹੀਂ ਸੀ ਤੇ ਤਾਰਾਂ, ਜੇ ਕੋਈ ਬੰਦਾ ਮਰ ਜਾਂਦਾ ਤਾਂ ਉਹਨੂੰ ਕੱਟ ਹੋ ਜਾਣਾ ਸੀ। ਸਾਡਾ ਗਰੀਬਾਂ ਦਾ ਇਨਸਾਫ ਹੀ ਨਹੀਂ ਤੇ।
ਕਰਦੇ।
ਮੈਂ ਮੈਸਾਂ ਦਾ ਕੰਮ, ਅਸੀਂ ਗੁੱਜਰ ਝੁੱਗੀਆਂ 'ਚ ਰਹਿੰਦੇ ਆ। ਛੋਟੀ ਛੋਟੀਆਂ ਧੀਆਂ ਮੇਰੀਆਂ ਚਾਰ ਆ। ਮੈਸਾਂ ਦਾ ਕੰਮ ਹੈ, ਸਵੇਰੇ ਮੱਝਾਂ ਚੁਗਾਣ ਗਏ ਸੀ, ਬੱਚੇ ਛੋਟੇ ਛੋਟੇ ਘਰ ਛੱਡ ਗਏ। ਦੋ ਮੱਝਾਂ ਤਾਂ ਸੂਣ ਵਾਲੀਆਂ ਮੱਝਾਂ ਮੌਕੇ ਤੇ ਦੋ ਮਰ ਗਈਆਂ, ਤਿੰਨ ਰਹਿ ਗਈਆਂ। ਉਹਨਾਂ ਨੂੰ ਵੀ ਕਰੰਟ ਲੱਗ ਗਿਆ, ਮੈਨੂੰ ਵੀ ਨਾਲ ਕਰੰਟ ਲੱਗ ਗਿਆ ਸੀ।
ਜਿਹੜੀ ਭੈਣ ਜੀ ਬਿਜਲੀ ਕਰੰਟ ਵਾਲੀ ਤਾਰ ਸੀ ਪਹਿਲਾਂ ਦੇਖੀ ਨਹੀਂ ਹੈਗੀ?
ਕਰੰਟ ਵਾਲੀ ਤਾਰ ਉੱਤੋਂ ਗਿਰੀ ਸੀ, ਮੈਨੂੰ ਦੇਖੀ ਨਹੀਂ ਹੈਗੀ, ਪਤਾ ਨਹੀਂ ਚੱਲਿਆ ਮੈਨੂੰ ਕੋਈ। ਤੇ ਦੋ ਮੱਝਾਂ ਮੇਰੀਆਂ ਮੌਕੇ ਤੇ ਮਰ ਗਈਆਂ, ਮੈਨੂੰ ਵੀ ਕਰੰਟ ਲੱਗ ਗਿਆ, ਇੱਕ ਮੱਝ ਨੂੰ ਹੋਰ ਤਿੰਨ ਚਾਰ, ਦੋ ਮੱਝਾਂ ਦੋ ਕੱਟੀਆਂ ਮਗਰ ਰਹਿ ਗਈਆਂ, ਦੋ ਮੌਕੇ ਤੇ ਸੂਣ ਵਾਲੀਆਂ ਮੱਝਾਂ ਮਰ ਗਈਆਂ ਮੇਰੀਆਂ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
4 ਲੱਖ ਦਾ ਨੁਕਸਾਨ ਪੂਰਾ ਮੇਰਾ ਹੋ ਗਿਆ ਮੌਕੇ ਤੇ ਹੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹ ਕਹਿਣਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਵੀ ਮੇਰਾ ਬਹੁਤ ਬੜਾ ਨੁਕਸਾਨ ਹੋ ਗਿਆ, ਵੀ ਬੇਨਤੀ ਕਰੋ ਮੇਰੀ, ਮਦਦ ਕਰੋ ਮੇਰੀ।
ਇੰਜ ਘਰਾਂ ਦਾ ਗੁਜ਼ਾਰਾ ਕਿੱਦਾਂ ਚੱਲੂਗਾ ਹੁਣ?
ਮੈਂ ਕੀ ਕਰੀਏ, ਝੁੱਗੀਆਂ 'ਚ ਰਹਿ ਰਹੇ, ਮੀਂਹ 'ਚ, ਮੱਛਰ 'ਚ, ਛੋਟੇ ਛੋਟੇ ਬੱਚੇ, ਬਹੁਤ ਔਖਾ ਹੈ, ਗਰੀਬ ਲੋਕ ਅਸੀਂ।
ਦੁੱਧ ਦਾ ਕਾਰੋਬਾਰ ਕਰਦੇ?
ਮੈਂ ਮੈਸਾਂ ਦਾ ਦੁੱਧ ਦਾ ਕਾਰੋਬਾਰ ਸੀ ਸਾਡਾ। ਮੌਕੇ ਤੇ ਮੱਝਾਂ ਮੇਰੀਆਂ ਦੋ ਸੂਣ ਵਾਲੀਆਂ ਮਰ ਗਈਆਂ। ਮੈਨੂੰ ਵੀ ਕਰੰਟ ਲੱਗ ਗਿਆ, ਇੱਕ ਮੱਝ ਨੂੰ ਹੋਰ ਕਰੰਟ ਲੱਗ ਗਿਆ, ਉਹ ਤੇ ਬਚ ਗਈ, ਮੈਂ ਵੀ ਬਚ ਗਈ, ਦੋ ਮੌਕੇ ਤੇ ਮਰ ਗਈਆਂ। ਬਿਜਲੀ ਤਾਰ ਉੱਤੋਂ ਗਿਰੀ ਹੋਈ ਸੀ। ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਸਰਕਾਰ ਨੂੰ, ਕਹਿੰਦੇ ਮੇਰੀ 4 ਲੱਖ ਦਾ ਨੁਕਸਾਨ ਹੋ ਗਿਆ ਮੇਰਾ, ਮੇਰੀ ਮਦਦ ਕਰੀ ਜਾਏ।